ਟੋਇਟਾ ਦੀ ਗੱਡੀ ਇੱਕ ਨੰਬਰ ਮੈਂ ਇਸ ਕਰਕੇ ਕਹਿਣਾ ਕਿ ਟੋਇਟਾ ਬਹੁਤ ਸਟਰੋਂਗ ਆ, ਤਾਂ ਹੀ ਇਹਦੀ ਮੈਂ ਤਾਰੀਫ ਕਰਦਾ। ਉਹ ਕਾਹਤੋਂ ਕਹਿਣਾ, ਉਹ ਤੁਹਾਨੂੰ ਦਿਖਾਉਣੇ। ਅੱਜ ਗੱਡੀ ਆਪਣੇ ਕੋਲੇ ਆਈ ਆ ਫੋਰਚੂਨਰ। ਉਹ ਖੜੀ ਗੱਡੀ 'ਚ ਬੰਦਾ ਗੱਡੀ ਮਾਰ ਗਿਆ ਕੋਈ, ਉਹਦਾ ਕਾਫੀ ਨੁਕਸਾਨ ਹੋ ਗਿਆ ਬਹੁਤ ਜ਼ਿਆਦੇ, ਤੇ ਆ ਫੋਰਚੂਨਰ ਦਾ ਬਹੁਤ ਥੋੜਾ ਨੁਕਸਾਨ ਹੋਇਆ। ਹੋ ਇਹਦਾ ਵੀ ਗਿਆ, ਇੱਕ ਆ ਸੀਸਾ ਟੁੱਟ ਗਿਆ ਆ ਇੱਥੋਂ ਲੈ ਕੇ ਪੱਲਾ ਢੱਕਣ ਤੱਕ, ਇਹ ਡੈਂਟ ਪੈ ਗਿਆ, ਬੰਪਰ ਤੇ ਰਗੜਾਂ ਨੇ, ਇਹਦੇ ਲੋਗੋ ਲੂਗ ਸਾਰੇ ਸਹੀ ਨੇ, ਅੰਦਰੋਂ ਕੋਈ ਨੁਕਸਾਨ ਨਹੀਂ ਹੋਇਆ, ਧੱਕ ਨਹੀਂ ਵੱਜੀ, ਕੁਛ ਨਹੀਂ ਹੋਇਆ, ਆ ਡੋਰ 'ਚ ਫਰਕ ਨਹੀਂ ਪਿਆ, ਜਮਾ ਸਹੀ ਆ, ਬਸ ਇੰਨਾ ਕੁ ਹੋਇਆ। ਤਾਂ ਹੀ ਮੈਂ ਕਹਿਣਾ ਉਹਨਾਂ ਵੀ ਟੋਇਟਾ ਦਾ ਲੋਹਾ, ਇੰਜਣ, ਸਸਪੈਂਸ਼ਨ, ਹਰੇਕ ਚੀਜ਼ ਬਹੁਤ ਮਜ਼ਬੂਤ। ਉਹ ਇਸ ਕਰਕੇ ਤੁਹਾਡੇ ਸਾਹਮਣੇ ਰਿਜ਼ਲਟ ਆ, ਜਿਹੜੀ ਗੱਡੀ ਲੱਗੀ ਆ ਉਹਦਾ ਨੁਕਸਾਨ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਦਾ ਹੋ ਗਿਆ ਤੇ ਇਹਦਾ ਇੰਨਾ ਕੁ। ਚਲੋ ਨੁਕਸਾਨ ਤਾਂ ਇਹਦਾ ਵੀ ਆ, ਪਰ ਉਹਦਾ ਨੁਕਸਾਨ ਵਿਚਾਰੇ ਦਾ ਬਾਹਲਾ ਹੋਇਆ। ਉਹ ਗੱਡੀ ਲੱਗੀ ਸੀ ਇਹ 'ਚ ਮਰੂਤੀ ਵਾਲਿਆਂ ਦੀ, ਮਰੂਤੀ ਦਾ ਸਾਰਿਆਂ ਨੂੰ ਪਤਾ ਹੀ ਆ ਲੋਹਾ ਕਿਵੇਂ ਆ। ਤੇ ਹੋਰ ਕੀ ਕੀ ਕੰਮ ਆਪਣੇ ਕੋਲ ਚੱਲਦਾ ਤੁਹਾਨੂੰ ਚੈੱਕ ਕਰਾਉਨੇ ਆ। ਆਹ ਸਕਾਰਪੀਓ, ਇਹਦੇ ਐਂਡ ਪੈਂਦੇ ਨੇ, ਇੱਕ ਭੱਜੀ ਜਾਂਦੀ ਬੈਲੈਂਸ ਵਿਗੜਦਾ ਸੀ ਗੱਡੀ, ਉਹ ਬ੍ਰੇਕ ਲਾਉਂਦੇ ਸੀ, ਕਟਾਈ ਕਰਦੇ ਐ ਝੋਲਾ ਮਾਰਦੀ ਸੀ, ਉਹ ਇਸ ਕਰਕੇ ਆਹ ਨਟ ਟੁੱਟਿਆ ਹੋਇਆ ਇਹਦਾ, ਜਿਹਤੇ ਰੈਕ ਖੜਾ ਹੁੰਦਾ, ਸਟੀਅਰਿੰਗ ਰੈਕ। ਆਹ ਸਟੀਅਰਿੰਗ ਰੈਕ ਆ, ਆਹ ਇਹਦਾ ਇੱਥੇ ਨਟ ਲੱਗਦਾ ਹੁੰਦਾ, ਇੱਥੇ ਉਹ ਅੰਦਰਲੀ ਸਾਈਡ ਤੋਂ ਆ ਢਿਮਰੀ ਬਿਲਡਿੰਗ ਟੁੱਟ ਗਈ, ਪੱਤੀ ਉਹ ਪੂਰੀ ਨਿਕਲ ਗਈ, ਨਟ ਬਾਹਰ ਆ ਗਿਆ, ਇੱਕ ਨਟ ਤੇ ਚੱਲੀ ਗਈ ਗੱਡੀ। ਜਦੋਂ ਮੋੜ ਦੇ ਬ੍ਰੇਕ ਲਾਉਂਦੇ ਸੀ ਐਂ ਕਰਦੇ ਸੀ। ਆਹ ਆਲਟੋ ਨੂੰ ਹਜੇ ਕੰਮ ਲੱਗਣਾ ਇਹਦਾ। ਆਹ ਸਵਿਫਟ ਦਾ ਸਟੀਅਰਿੰਗ ਰੈਕ ਪਾਤਾ ਮੁੰਡਿਆਂ ਨੇ, ਕਰਾਤੀ ਬੱਲੇ ਬੱਲੇ। ਆਹ ਰੈਕ ਕੱਢਿਆ ਪਿਆ ਪੁਰਾਣਾ, ਨਵਾਂ ਇਹ ਤੇ ਚਾੜਤਾ, ਬੁਸ਼ ਕਿੱਟ ਇਹਦੀ ਪਾਤੀ ਨਵੀਂ ਆਪਾਂ ਨੇ, ਆਹ ਨਵਾਂ ਰੈਕ ਪਾਇਆ, ਗੋਲੀਆਂ ਪੈ ਗਈਆਂ, ਬੁਸ਼ ਕਿੱਟ ਪੈ ਗਈ। ਹੋਰ ਤੁਹਾਨੂੰ ਮੈਂ ਚੈੱਕ ਕਰਾਉਣਾ ਇੱਕ ਆਹ ਸ਼ੌਕਰ, ਸ਼ੌਕਰ ਦੀ ਆਵਾਜ਼। ਰੁਕੀ ਬਈ ਮੁੰਡਿਆ ਇੱਕ ਮਿੰਟ, ਆਹ ਸੁਣਿਓ ਆਵਾਜ਼ ਸ਼ੌਕਰ ਦੀ, ਆਉਂਦੀ ਆ ਆਵਾਜ਼? ਬਿਲਕੁਲ ਖਾਲੀ ਸ਼ੌਕਰ ਹੋ ਗਿਆ। ਜਦੋਂ ਥੋੜਾ ਜਿਹਾ ਉਖਲੀ ਟਾਇਰ ਪੈਂਦਾ ਸੀ ਐ ਟਨ ਟਨ ਦੀ ਆਵਾਜ਼ ਆਉਂਦੀ ਸੀ, ਤੇ ਆਵਾਜ਼ ਸੁਣਨ ਨੂੰ ਐਂ ਲੱਗਦੀ ਜਿਵੇਂ ਸਟੀਅਰਿੰਗ ਰੈਕ ਗਿਆ ਹੋਵੇ, ਉਹਦੀ ਆਵਾਜ਼ ਇਦਾਂ ਆਉਂਦੀ ਹੁੰਦੀ, ਅੰਦਰ ਬੈਠੇ ਸੁਣਦੇ ਉਦਾਂ ਹੀ ਇਹਦੀ ਆਵਾਜ਼ ਸੁਣਦੀ ਸੀ। ਜੇ ਖੋਲ੍ਹਿਆ ਤੇ ਖੋਲ੍ਹ ਕੇ ਚੈੱਕ ਕੀਤਾ, ਸ਼ੌਕਰ ਇਹਦਾ ਖਤਮ ਸੀ, ਲੀਕੇਜ ਵੀ ਸੀ ਤੇ ਬਿਲਕੁਲ ਖਤਮ ਆ। ਆਹ ਚਾਂਸ ਬਹੁਤ ਘੱਟ ਹੁੰਦੇ ਹੁੰਦੇ ਨੇ ਸ਼ੌਕਰਾਂ ਦੇ। ਆ ਬਾਈ ਦੀ ਗੱਡੀ 'ਚ ਪਾਤੇ ਆਪਾਂ ਨੇ ਦੋਨੇ ਸ਼ੌਕਰ ਨਵੇਂ, ਫਰੰਟ ਸ਼ੌਕਰ। ਆ ਲਓ, ਇੱਧਰਲਾ ਹੀ ਨਵਾਂ ਫਿੱਟ ਕਰਤਾ, ਇੱਧਰਲਾ ਮਨੀ ਕਰਨ ਲੱਗਿਆ ਫਿੱਟ, ਗਰੀਸ ਲਾ ਕੇ ਮਾਊਂਟ ਰਬੜਾਂ ਤੇ ਸਮਾਰ ਕੇ ਆ ਵੀ ਕਰਤਾ, ਸ਼ੌਕਰ ਪਾਤਾ ਨਵਾਂ, ਦੋਨੇ ਸ਼ੌਕਰ ਪੈ ਗਏ। ਤੇ ਇਸ ਤੋਂ ਬਾਅਦ ਬਾਕੀ ਕੰਮ ਹੋਊਗਾ। ਆਹ ਸਟੀਅਰਿੰਗ ਰੈਕ ਪੁਰਾਣੇ ਸੈਕਿੰਡ ਹੈਂਡ ਪਏ ਨੇ ਆਪਣੇ ਕੋਲ ਓਰੀਜਨਲ, ਜੇ ਕਿਸੇ ਨੂੰ ਚਾਹੀਦੇ ਨੇ ਜ਼ਰੂਰ ਦੱਸਿਓ। ਆਹ ਪਿਆ ਮਰਸੀਡੀਜ਼ ਦਾ ਸ਼ੌਕਰ, ਇਹਦਾ ਏਅਰ ਲੀਕ ਹੁੰਦੀ ਆ ਗੱਡੀ, ਆਟੋਮੈਟਿਕ ਅਪ ਡਾਊਨ ਨਹੀਂ ਹੁੰਦੀ। ਆ ਬੂਟ ਇਹਦਾ ਫਟ ਗਿਆ, ਆਹ ਦੇਖੋ ਇੱਥੋਂ ਬੂਟ ਫਟ ਗਿਆ, ਏਅਰ ਲੀਕ ਹੁੰਦੀ ਹੈ ਇਹਦੀ। ਆਹ ਆਪਾਂ ਨੇ ਮੰਗਾਇਆ, ਆਹ ਆ ਜਾਣਾ ਇੱਕ ਦੋ ਦਿਨਾਂ ਤੱਕ। ਫਿਰ ਆ ਮਰਸੀਡੀ ਫਿੱਟ ਕਰਨਾ। ਇੱਕ ਇਹਦੇ ਕਰਕੇ ਦਾ ਟਾਇਰ ਵੀ ਫਟ ਗਿਆ ਸੀ, ਟਾਇਰ ਆਪਾਂ ਨਵਾਂ ਮੰਗਾ ਲਿਆ। ਟਾਇਰ ਪਾਟੇ ਹੋਏ ਕੰਡੀਸ਼ਨ ਤੁਹਾਨੂੰ ਦਿਖਾਉਣਾ ਕਿ ਕਿੰਨਾ ਟਾਇਰ ਜ਼ਿਆਦਾ ਫਟ ਗਿਆ ਸੀ। ਆਹ ਦੇਖੋ, ਹਾਂ ਟਾਇਰ ਦਾ ਹਾਲ ਦੇਖੋ, ਸ਼ੌਕਰ ਉਹ ਫਟਣ ਕਰਕੇ ਟਾਇਰ ਦਾ ਹਾਲ ਕੀ ਹੋ ਗਿਆ। ਭੱਜੀ ਆਉਂਦੀ ਦਾ ਸ਼ੌਕਰ ਪਤਾ ਨਹੀਂ ਕਿਵੇਂ ਫਟਿਆ ਕਿਵੇਂ ਨਹੀਂ, ਕੀ ਉਹ ਲੀਕ ਹੋਇਆ ਬੂਟ, ਤੇ ਗੱਡੀ ਇੱਕਦਮ ਹੇਠਾਂ ਆ ਗਈ ਤੇ ਖਹਿ ਕੇ ਟਾਇਰ, ਤੇਜ਼ ਗੱਡੀ ਸੀ। ਜਦ ਤੱਕ ਬਾਈ ਨੂੰ ਪਤਾ ਲੱਗਿਆ ਰੋਕੀ, ਜਦ ਤੱਕ ਕੰਮ ਹੋ ਗਿਆ। ਟਾਇਰ ਕਿੱਥੇ ਗਿਆ ਨਵਾਂ ਬਾਈ? ਟਾਇਰ ਦਿਖਾਉਣੇ ਆ। ਮਰਸੀਡੀਜ਼ ਦਾ ਨਵਾਂ ਟਾਇਰ ਮੈਨੂੰ ਲੱਗਦਾ ਫਿੱਟ ਕਰਾਉਣ ਨੂੰ ਦੇ ਆਏ। ਹਾਂ, ਫਿੱਟ ਕਰਾਉਣ ਨੂੰ ਦੇ ਜਾਂਦਾ। ਉਹ ਵਰਨਾ ਦਾ ਕੰਮ ਵੀ ਨਿਬੇੜਤਾ ਆਪਾਂ ਨੇ, ਹੋ ਗਿਆ। ਇਹਦਾ ਚੱਲ ਰਿਹਾ ਕੰਮ, ਇਹਦਾ ਵੀ ਚੱਲ, ਇਸ ਤੋਂ ਬਾਅਦ ਇਹਦੇ ਨੰਬਰ ਲੱਗੂਗਾ। ਤੇ ਆਪਣੀ ਵੀਡੀਓ ਕਿੱਦਾਂ ਲੱਗੀ ਦੇਖ ਕੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਆਹ ਪੁਰਾਣੇ ਰੈਕ ਕੱਢੇ ਪਏ ਨੇ, ਸਟੀਅਰਿੰਗ ਰੈਕ, ਆਹ ਸਾਰੇ ਸਕ੍ਰੈਪ ਨੇ, ਸਾਰੇ ਸਕ੍ਰੈਪ ਨੇ। ਆਹ ਵੀ ਖਰਾਬ ਹੋਇਆ ਪਿਆ। ਹਾਂ ਬਈ ਤੁਸੀਂ ਬੈਠੇ ਹੋ, ਆਹ ਗੱਡੀ ਨੂੰ ਲਾਓ ਉੱਥੇ। ਆਹ ਨਿਸ਼ਾਨ ਦੇ ਚਿਮਟੇ ਚੇਂਜ ਕੀਤੇ ਨੇ ਆਪਾਂ ਬਦਲ ਤੇ। ਆਹ ਆਲਟੋ ਦਾ ਕੰਮ ਕਰਨਾ, ਹੇਠੋਂ ਸਸਪੈਂਸ਼ਨ ਸਾਰੀ ਕਰਨਾ, ਰੈਡੀ ਕਰਨੀ ਆ, ਤੇ ਹੋਰ ਕੰਮ ਆ ਇਹਦਾ ਜਿੰਨਾ ਵੀ ਉਹ ਕਰਨਾ। ਇੱਧਰ ਆ ਗੱਡੀਆਂ ਦਾ ਕੰਮ ਚੱਲ ਰਿਹਾ। ਹੋਂਡਾ ਸਿਟੀ ਨਿਬੜ ਗਿਆ, ਡੈਂਟਰ ਦਾ ਕੰਮ ਥੋੜਾ ਰਹਿ ਗਿਆ, ਡੈਂਟਰ ਨੇ ਨਿਬੇੜ ਦੇਣਾ। ਆਹ ਸਵਿਫਟ ਵੀ ਰੈਡੀ ਖੜੀ ਆ, ਫੋਰਚੂਨਰ ਆਪਣੀ ਆ, ਉਧਰ ਸਵਿਫਟ ਆ ਉਹ ਵੀ ਰੈਡੀ ਤਿਆਰ ਖੜੀ ਆ, ਤੇ ਉਹ ਬੈਨ ਤਾਂ ਪਹਿਲਾਂ ਹੀ ਕੰਮ ਹੋਇਆ ਹੋਇਆ। ਤੇ ਇੱਧਰ ਨਿਗਾਹ ਮਰਾਉਂਦੇ ਆ ਤੁਹਾਨੂੰ ਡੈਂਟਰ ਪੈਂਟਰ ਕੰਨੀ, ਆਹ ਕਿਹੜੇ ਕੰਮ ਨੂੰ ਲੱਗੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ। ਸਾਡੇ ਪੈਂਟਰ ਜੀ, ਇੱਕ ਨੰਬਰ ਪੈਂਟਰ ਆਹ ਲੱਗੇ ਹੋਏ ਨੇ ਸਵਿਫਟ ਨੂੰ ਡੋਰ ਕਰਨ। ਤੇ ਇਹਦਾ ਬੰਪਰ ਕਰਤਾ, ਬੰਪਰ ਦੀ ਰੰਗ ਦੀ ਕੁਆਲਿਟੀ ਚੈੱਕ ਕਰੋ, ਮਾਰਦਾ ਨਾ ਲਸ਼ਕੋਰਾਂ। ਦੇਖੋ ਰੰਗ ਪੂਰਾ ਜ਼ੀਰੋ ਜ਼ੀਰੋ ਮੈਚ ਕਰਦਾ ਪੈਂਟਰ ਬਾਈ, ਰੰਗ 'ਚ ਕੋਈ ਕਮੀ ਪੇਸ਼ੀ ਨਹੀਂ, ਰੰਗ ਜਮਾ ਜ਼ੀਰੋ ਜ਼ੀਰੋ। ਤਾਂ ਚਾਹ ਪਿਆ ਟਾਇਰ, ਆਹ ਨਵਾਂ ਟਾਇਰ ਆ ਉਹਦਾ, ਆਹ ਅਲਾਏ ਵੀਲ ਆ, ਆਹ ਵੀ ਫਟ ਗਿਆ ਸੀ। ਆਹ ਵੈਲਡਿੰਗ ਕਰਾਇਆ, ਇੱਕ ਪੀਸ ਅਰੇਂਜ ਹੋਇਆ ਨਹੀਂ, ਆਹ ਵੈਲਡਿੰਗ ਕਰਾਤਾ ਆਪਾਂ ਨੇ। ਹਾਂ ਕਈ ਜਗ੍ਹਾ ਤੋਂ ਆਹ ਵੀ ਫਟਿਆ ਸੀ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਜਗ੍ਹਾ ਤੋਂ ਆਹ ਵੀ ਡੈਮੇਜ ਹੋ ਗਿਆ।
ਆ ਕਰਤਾ ਵੈਲਡਿੰਗ ਤੇ ਆ ਨਵਾਂ ਟਾਇਰ ਮੰਗਾਇਆ, ਲੋ ਪ੍ਰੋਫਾਈਲ ਟਾਇਰ ਆ, ਤੇ ਆਹ ਪਾ ਕੇ ਸ਼ੌਕਰ ਆ ਜਾਵੇ ਗੱਡੀ, ਉਹ ਵੀ ਕਰ ਦੇਣੀ ਆਪਾਂ ਤਿਆਰ, ਤਿਆਰ ਪਰ ਤਿਆਰ। ਚਲੋ ਜੀ, ਓਕੇ ਬਾਏ, thank you. ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ।